ਸਵਾਗਤ ਹੈ ਤੁਹਾਡਾ ਮੇਰੇ YouTube channel JobZilla ਤੇ। ਤਾਂ ਅੱਜ ਕੱਲ ਆਪਾਂ ਇੱਕ ਵੈਕੈਂਸੀ ਬਾਰੇ ਵੀਡੀਓ ਬਣਾਈ ਸੀ, ਗਰੁੱਪ ਸੀ ਦੀ ਵੈਕੈਂਸੀ ਸੀ, ਜੋ ਸੀ ਕਲਰਕ ਦੀ, ਐਡਵਰਟਾਈਜ਼ਮੈਂਟ ਨੰਬਰ ਗਿਆਰਾਂ ਦੋ ਹਜ਼ਾਰ ਪੱਚੀ। ਇਹ ਵੈਕੈਂਸੀ ਟ੍ਰਿਪਲ ਐਸ ਬੀ ਬੋਰਡ ਵੱਲੋਂ ਕੱਢੀਆਂ ਗਈਆਂ ਸੀ। ਇਹਦੇ ਵਿੱਚ ਇੱਕ I T the post ਜੋ ਕਵਰ ਕਰਨ ਵਾਲੀ ਰਹਿ ਗਈ ਸੀ, ਉਹ ਅੱਜ ਆਪਾਂ ਅੱਜ ਦੀ ਵੀਡੀਓ ਵਿੱਚ ਕਰਾਂਗੇ। ਤਾਂ ਪਹਿਲਾਂ ਤਾਂ ਦੇਖਾਂਗੇ ਸੇਮ ਉਹੀ ਚੀਜ਼ ਕਿ ਇਸ਼ਤਿਹਾਰ ਜਿਹੜਾ ਹੈਗਾ ਸੀ ਪ੍ਰਕਾਸ਼ਿਤ ਕਦੋਂ ਹੋਇਆ ਸੀ, ਅਠਾਰਾਂ ਗਿਆਰਾਂ ਦੋ ਹਜ਼ਾਰ ਪੱਚੀ ਨੂੰ। ਅਪਲਾਈ ਕਰਨਾ ਕਦੋਂ ਸ਼ੁਰੂ ਹੋਇਆ, ਛੱਬੀ ਗਿਆਰਾਂ ਦੋ ਹਜ਼ਾਰ ਪੱਚੀ ਨੂੰ। ਐਂਡ ਅਪਲਾਈ ਕਰਨ ਦੀ ਆਖਰੀ ਮਿਤੀ ਸੇਮ ਛੱਬੀ ਬਾਰਾਂ ਦੋ ਹਜ਼ਾਰ ਪੱਚੀ ਸ਼ਾਮ ਪੰਜ ਵਜੇ ਤੱਕ, ਤੇ ਫੀਸ ਭਰਨ ਦੀ ਆਖਰੀ ਮਿਤੀ ਉਹ ਵੀ ਉਨੱਤੀ ਬਾਰਾਂ ਦੋ ਹਜ਼ਾਰ ਪੱਚੀ। ਤਾਂ ਇਹਦੇ ਵਿੱਚ ਇੱਕ ਪੋਸਟ ਹੈਗੀ ਸੀ, ਆ ਦੇਖੋ ਜੀ, Clerk I T ਦੀ। ਜਿਹੜਾ ਨਾਰਮਲ ਕਲਰਕ ਹੈ ਉਹਦੀਆਂ ਉਣੱਤਰ ਅਸਾਮੀਆਂ ਸੀ ਤੇ I T clerk clerk ਦੀ ਇੱਕ ਅਸਾਮੀ ਸੀ। ਜਿਹੜਾ ਨਾਰਮਲ ਕਲਰਕ ਸੀ ਉਹਦੀਆਂ ਉਣੱਤਰ ਅਸਾਮੀਆਂ ਸਨ ਐਂਡ I T clerk ਸੀ ਉਹਦੀ ਇੱਕ ਅਸਾਮੀ ਸੀ। ਤੇ ਉਹਦੇ ਵਿੱਚ ਵਿੱਦਿਅਕ ਯੋਗਤਾ ਦੱਸਾਂਗਾ, ਉਮਰ ਸੀਮਾ ਬਾਅਦ ਵਿੱਚ ਡਿਸਕਸ ਕਰਾਂਗੇ। ਪੇ ਸਕੇਲ ਉਹੀ ਹੈ ਉੱਨੀ ਹਜ਼ਾਰ ਨੌ ਸੌ ਰੁਪਏ। ਹੁਣ ਜਿਹੜੀ ਕਲਰਕ ਦੀ ਵਿੱਦਿਅਕ ਯੋਗਤਾ ਸੀ ਉਹ ਤਾਂ ਸੀ ਨਾਰਮਲ ਬੈਚਲਰ ਡਿਗਰੀ ਕਿਸੇ ਵੀ ਯੂਨੀਵਰਸਿਟੀ ਜਾਂ ਇੰਸਟੀਟਿਊਸ਼ਨ ਤੋਂ ਕੀਤੀ ਹੋਵੇ ਤੇ ਇੱਕ ਸੌ ਵੀਹ ਘੰਟੇ ਦਾ ਸਰਟੀਫਿਕੇਟ ਜੋ I S O certified ਹੋਣਾ ਚਾਹੀਦਾ ਤੇ ਪਲੱਸ ਓ ਲੈਵਲ ਦਾ ਸਰਟੀਫਿਕੇਟ, ਤੇ ਕੁਆਲੀਫਾਈ ਕਰਨਾ ਜੀ ਪੰਜਾਬੀ ਟੈਸਟ ਤੇ ਇੰਗਲਿਸ਼ ਰਾਵੀ ਫੌਂਟ 'ਚ ਹੋਣੀ ਚਾਹੀਦੀ ਪੰਜਾਬੀ ਜਿਹੜੀ ਟਾਈਪਿੰਗ ਹੈ। ਤੇ ਜੋ I T clerk the qualification ਹੈਗੀ ਸੀ ਉਹ ਹੋਣੀ ਚਾਹੀਦੀ full time degree of B C A ਔਰ B S C I T ਔਰ B S C computer science qualifies a test। ਇਹ ਜਿਹੜਾ ਟੈਸਟ ਹੋਣਾ ਜੀ ਪੰਜਾਬੀ ਇੰਗਲਿਸ਼ ਦਾ, ਉਹ ਕੁਆਲੀਫਾਈ ਕਰਨਾ ਹੈ। ਤੇ ਜੋ ਉਹਦੇ ਵਿੱਚ ਸ਼ਬਦਾਂ ਦੀ ਜੋ ਲਿਮਟ ਆ, ਜੋ ਸਪੀਡ ਹੋਣੀ ਚਾਹੀਦੀ ਆ, ਲਿਮਟ ਤਾਂ ਨਹੀਂ ਕਹਿ ਸਕਦੇ, ਸਪੀਡ ਹੋਣੀ ਚਾਹੀਦੀ ਆ, ਤੀਹ ਵਰਡਸ ਪਰ ਮਿੰਟ ਦੇ ਹੋਣੇ ਚਾਹੀਦੇ ਆ, ਜੋ ਇੰਨੇ ਤਾਂ ਹੋਣੇ ਚਾਹੀਦੇ, ਇਸ ਤੋਂ ਘੱਟ ਨਹੀਂ, ਵੱਧ ਚਲ ਜਿੰਨੇ ਹੋਣ ਉਨੀ ਵੱਖਰੀ ਗੱਲ ਹੈ। ਤਾਂ ਸਿਰਫ ਇਹਦੇ ਵਿੱਚ ਸਿਰਫ ਜੋ ਐਜੂ ਜੋ ਕੁਆਲੀਫਿਕੇਸ਼ਨ ਆ, ਐਜੂਕੇਸ਼ਨ ਕੁਆਲੀਫਿਕੇਸ਼ਨ ਆ, ਉਹ ਬਸ ਉਹੀ ਡਿਫਰੈਂਟ ਆ, ਬਾਕੀ ਚੀਜ਼ਾਂ ਸੇਮ ਹੀ ਹੋਣਗੀਆਂ। ਉਮਰ ਸੀਮਾ ਵੀ ਸੇਮ ਹੋਏਗੀ ਅਠਾਰਾਂ ਤੋਂ ਸੈਂਤੀ ਜਨਰਲ ਦੀ, ਜੋ ਐਸ ਸੀ ਬੀ ਸੀ ਉਹਨਾਂ ਦੀ ਬਤਾਲੀ ਸਾਲ, ਫਿਰ ਜੋ ਸਟੇਟ ਜਾਂ ਸੈਂਟਰ EMPLOYEE ਉਹਨਾਂ ਦੀ ਪੰਤਾਲੀ ਸਾਲ ਹੋਏਗੀ। ਫੀਸ ਵੀ ਸੇਮ ਹੋਏਗੀ ਇਹਦੇ ਵਿੱਚ ਵੀ, ਜਨਰਲ ਦੀ ਇੱਕ ਹਜ਼ਾਰ ਰੁਪਏ ਹੋਏਗੀ, ਐਸ ਸੀ ਬੀ ਸੀ ਦੀ ਢਾਈ ਸੌ ਰੁਪਏ ਹੋਏਗੀ, ਜੋ ਸਾਬਕਾ ਫੌਜੀ ਨੇ, ਜੋ ਆਸ਼ਰਿਤ ਨੇ ਉਹਨਾਂ ਦੇ ਦੋ ਸੌ, ਜੋ ਦਿਵਿਆਂਗ ਨੇ ਉਹਨਾਂ ਦਾ ਪੰਜ ਸੌ ਰੁਪਇਆ। ਵੈਸੇ ਦਿਵਿਆਂਗ ਦੀ ਘੱਟ ਹੋਣੀ ਚਾਹੀਦੀ ਸੀ, ਪਰ ਚਲੋ।
ਫਿਰ ਜੋ ਸਿਲੈਕਸ਼ਨ ਦਾ ਪ੍ਰੋਸੀਜਰ ਹੈ, ਜੋ ਪੇਪਰ ਦਾ ਪੈਟਰਨ ਹੈ, ਉਹ ਸੇਮ ਹੋਏਗਾ, ਪਾਰਟ ਏ, ਪਾਰਟ ਬੀ। ਜੋ ਪਾਰਟ ਏ ਕੁਆਲੀਫਾਈਂਗ ਨੇਚਰ ਦਾ ਹੋਏਗਾ, ਜਿਹਦੇ ਵਿੱਚ ਘੱਟੋ ਘੱਟ ਪੰਜਾਹ ਪਰਸੈਂਟ ਅੰਕ ਲੈਣੇ ਨੇ, ਜਿਹਦੇ ਜਿਹਨੂੰ ਕੁਆਲੀਫਾਈ ਕਰਨ ਕੇ ਫਿਰ ਆਪਾਂ ਪਾਰਟ ਬੀ ਦੇ ਪੇਪਰ ਦੇ ਜਾਵਾਂਗੇ। ਅਤੇ ਅਤੇ ਜੋ ਸਿਲੈਕਸ਼ਨ ਦਾ ਪ੍ਰੋਸੀਜਰ ਹੈ, ਉਹ ਪਾਰਟ ਬੀ ਦੇ ਨੰਬਰਾਂ ਤੇ ਹੀ ਡਿਸਾਈਡ ਕੀਤਾ ਜਾਏਗਾ। ਫਿਰ ਅੱਗੇ ਅਪਲਾਈ ਕਰਨ ਦੀ ਵਿਧੀ ਵੀ ਸੇਮ ਹੋਏਗੀ ਜੀ। ਅਗਲੀ ਵੀਡੀਓ ਵਿੱਚ ਆਪਾਂ ਅਪਲਾਈ ਕਰਨਾ ਵੀ ਦੱਸ ਦਵਾਂਗੇ, ਪਤਾ ਲੱਗ ਜਾਏਗਾ ਫਿਰ ਅਪਲਾਈ ਕਿਵੇਂ ਕਰਨਾ ਹੈ। ਤਾਂ ਇਹ ਸਾਡੀ ਸੀ ਵੀਡੀਓ ਜੀ, ਜਿਹਦੇ ਵਿੱਚ ਆਪਾਂ ਆਪਾਂ Clerk I T the post cover ਕੀਤੀ ਹੈ, ਜੋ ਕੱਲ ਛੁੱਟ ਗਈ ਸੀ ਆਪਾਂ ਕੋਲ, ਕੱਲ ਦੀ ਵੀਡੀਓ ਵਿੱਚ ਰਹਿ ਗਈ ਸੀ, ਉਹ ਇਸ ਵੀਡੀਓ ਵਿੱਚ ਕਵਰ ਕਰ ਲਈ ਆਪਾਂ। ਤਾਂ ਅਪਲਾਈ ਕਰੋ, ਕਿਉਂਕਿ ਇਹਦੇ ਅਪਲਾਈ ਕਰਨ ਦੀ ਆਖਰੀ ਮਿਤੀ ਛੱਬੀ ਬਾਰਾਂ ਹੈ ਸ਼ਾਮ ਪੰਜ ਵਜੇ ਤੱਕ, ਅਤੇ ਫੀਸ ਭਰਨ ਦੀ ਆਖਰੀ ਮਿਤੀ ਉਨੱਤੀ ਬਾਰਾਂ ਹੈ, ਉਹ ਵੀ ਸ਼ਾਮ ਪੰਜ ਵਜੇ ਤੱਕ। ਇਹ ਨਾ ਸੋਚਣਾ ਕਿ ਉਨੱਤੀ ਬਾਰਾਂ ਦੇ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਭਰਨੀ ਹੋਏਗੀ, ਨਹੀਂ, ਸ਼ਾਮ ਪੰਜ ਵਜੇ ਤੱਕ। ਧੰਨਵਾਦ ਜੀ।